ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੁਹੱਲਾ ਭਾਈ ਕਾ ਵਾਸੀਆਂ ਵੱਲੋਂ ਅੱਜ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਬਹੁਤ ਹੀ ਲੰਬੇ ਸਮੇਂ ਤੋਂ ਪਾਣੀ ਨਹੀਂ ਆ ਰਿਹਾ, ਜਿਸ ਦੇ ਕਰਕੇ ਕਿ ਅੱਜ ਮਜਬੂਰਨ ਉਹਨਾਂ ਨੂੰ ਨਾਅਰੇਬਾਜ਼ੀ ਕਰਨੀ ਪਈ। ਦੂਜੇ ਪਾਸੇ ਮਾਨਯੋਗ ਐਸਡੀਓ ਸਾਹਿਬ ਅਤੇ ਜੇਈ ਸਾਹਿਬ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਸ ਸਮੱਸਿਆ ਦਾ ਜਲਦ ਹੀ ਹੱਲ ਕਰ ਦਿੱਤਾ ਜਾਵੇਗਾ।
ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ। ਪਾਣੀ ਨਹੀਂ ਦਿੰਦੇ, ਹਾਏ ਹਾਏ, ਪਾਣੀ ਨਹੀਂ ਦਿੰਦੇ, ਹਾਏ ਹਾਏ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਤ੍ਰਿਪਤਾ ਸ਼ਰਮਾ।
ਹਾਂਜੀ, ਕੀ ਮਸਲਾ ਕੀ ਹੈ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਪਾਣੀ ਦਾ ਮਸਲਾ ਹੈ ਵੀਰੇ, 32 ਸਾਲ ਹੋ ਗਏ ਮੈਨੂੰ ਬਠਿੰਡੇ ਚ ਆਈ ਨੂੰ, ਇਹੀ ਹਰ ਰੋਜ਼ ਦਾ ਕੰਮ ਹੈ। ਹੁਣ ਤਾਂ ਹੱਦ ਹੋ ਗਈ, ਜਮਾ ਮਰਨ ਵਾਲਾ ਕੰਮ ਹੋਇਆ ਵਿਆ। 3 ਮਹੀਨੇ ਹੋ ਗਏ, ਪਾਣੀ ਦੀ ਬੂੰਦ ਤੱਕ ਨਹੀਂ ਆਂਦੀ। ਸਭ ਨੂੰ ਕਹਿ ਕੇ ਦੇਖ ਲਿਆ, ਹਰ ਅਸੀਂ ਅਫਸਰ ਨੂੰ ਫੋਨ ਕਰ ਲਏ, ਕਿਸੇ ਤੇ ਕਿਤੇ ਕੋਈ ਸੁਣਵਾਈ ਨਹੀਂ। ਹਰ ਕੋਈ ਕਹਿੰਦਾ ਹੈ, 2 ਦਿਨਾਂ ਬਾਅਦ ਆ ਜਾਊਗਾ ਜੀ, 3 ਦਿਨਾਂ ਬਾਅਦ ਆ ਜਾਊਗਾ, ਪਰ ਪਾਣੀ ਨਹੀਂ ਆ ਰਿਹਾ। 3 ਮਹੀਨਿਆਂ ਤੋਂ ਇਹੀ ਕੰਮ ਕਰ ਰਹੇ ਹਾਂ ਅਸੀਂ।
ਮੈਡਮ, ਹੁਣ ਇਸ ਤੋਂ ਬਾਅਦ ਦੀ ਤੁਹਾਡੀ ਰਣਨੀਤੀ ਕੀ ਹੋਏਗੀ?
ਰਣਨੀਤੀ ਕੀ ਹੋਏਗੀ, ਅਸੀਂ ਬਾਈਕਾਟ ਕਰਾਂਗੇ ਜੀ ਇਲੈਕਸ਼ਨ ਦਾ, ਕੋਈ ਵੀ ਹੋਵੇ। ਹਮੇਸ਼ਾ ਤੋਂ ਬਾਈਕਾਟ ਕਰਾਂਗੇ, ਨਹੀਂ ਸਾਡੀ ਸੁਣਵਾਈ ਹੋਊਗੀ ਅਸੀਂ।
ਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਸ਼ਾ ਰਾਣੀ ਹੈ, ਮੈਂ ਭਾਈ ਕੇ ਮਹੱਲੇ ਦੀ ਵਾਸੀ ਹਾਂ। ਅਸੀਂ ਵੋਟਾਂ ਨਹੀਂ ਪਾਣੀਆਂ, ਚਾਹੇ ਐਮਐਲਏ ਦੀਆਂ ਹੋਣ, ਚਾਹੇ ਐਮਸੀ ਦੀਆਂ ਹੋਣ, ਕੋਈ ਵੀ ਵੋਟਾਂ ਹੋਣ। ਬਹੁਤ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ। ਇਹ 6 ਮਹੀਨਿਆਂ ਤੋਂ ਪਿੱਛੇ ਚੱਲ ਰਹੀ ਹੈ। ਇੱਕ ਦਿਨ ਦੇ ਦਿੰਦੇ ਆ, 3 ਦਿਨ ਪਾਣੀ ਨਹੀਂ ਆਉਂਦਾ, ਫਿਰ ਦੋ ਦੋ ਦਿਨ ਦੇ ਦਿੰਦੇ ਆ, ਫਿਰ 3 ਦਿਨ ਪਾਣੀ ਨਹੀਂ ਆਉਂਦਾ। ਸਵੇਰੇ ਹਰ ਬੰਦੇ ਨੇ ਨੌਕਰੀ ਕਰਨ ਜਾਣਾ ਹੁੰਦਾ, ਉਹ ਸਵਿੱਚ ਛੱਡੀ ਚਲੋ, ਬੰਦ ਕਰੀ ਚਲੋ, ਸਵਿੱਚ ਛੱਡੀ ਚਲੋ, ਬੰਦ ਕਰੀ ਚਲੋ, ਪਾਣੀ ਬਿਲਕੁਲ ਨਹੀਂ ਆ ਰਿਹਾ। ਵੈਸੇ ਵੀ ਇਹ ਇਲਾਕਾ ਉਚਾਈ ਦੇ ਹੋਣ ਕਰਕੇ ਤਾਂ ਜਿਹੜੀ ਪ੍ਰੋਬਲਮ ਨਾਲ ਸਾਨੂੰ ਸਾਹਮਣਾ ਕਰਨਾ ਪੈਂਦਾ, ਉਹ ਤਾਂ ਠੀਕ ਹੈ। ਗਲੀ ਦੇ ਵਿੱਚ ਆਏ, ਉਹ ਲੈ ਗਏ ਪਾਣੀ ਦੀਆਂ ਬੋਤਲਾਂ ਭਰ ਕੇ ਵੀ ਤੁਹਾਡਾ ਪਾਣੀ ਗੰਦਾ ਆ ਰਿਹਾ, ਪਰ ਉਸ ਤੋਂ ਬਾਅਦ ਵੀ ਪਾਣੀ ਗੰਦਾ ਆਉਂਦਾ। ਜਿਵੇਂ ਕਿ ਪਰਸੋਂ ਪਾਣੀ ਆਇਆ, 20 ਮਿੰਟ ਲਈ ਆਇਆ, ਫਿਰ ਉਸ ਤੋਂ ਬਾਅਦ 4 ਦਿਨ ਦਾ ਸਟਾਪ ਹੈ, ਫਿਰ ਪਾਣੀ ਆਇਆ, ਫਿਰ 4 ਦਿਨ ਦਾ ਸਟਾਪ ਹੈ। ਇਹ ਤਾਂ ਉਹ ਹਿਸਾਬ ਹੋ ਗਿਆ ਕਿ ਜਿਵੇਂ ਸੋਨਾ 80,000 ਹੈ ਤੇ ਪਾਣੀ ਪਤਾ ਨਹੀਂ ਕਿੰਨੇ ਹਜ਼ਾਰ ਲੀਟਰ ਮਿਲੂਗਾ ਸਾਨੂੰ। ਭਾਈ ਕੇ ਮਹੱਲੇ ਵਾਲਿਆਂ ਨੂੰ ਤਾਂ ਜ਼ਰੂਰ ਮਿਲੂਗਾ, ਇਹ ਰੱਬ ਜਾਣੇ ਵੀ ਕਿੰਨੇ ਹਜ਼ਾਰ ਲੀਟਰ ਮਿਲੂਗਾ, ਇਹ ਤਾਂ ਸਾਨੂੰ ਕੁਝ ਪਤਾ ਹੀ ਹੈ ਨਹੀਂ ਵੀ ਇੰਨਾ ਗੰਦਾ ਪਾਣੀ ਤੇ ਨਾ ਹੀ ਪਾਣੀ ਆ ਰਿਹਾ ਹੈ। ਇਹ ਹੁਣ ਦੀ ਸਮੱਸਿਆ ਨਹੀਂ, 6 ਮਹੀਨੇ ਪੁਰਾਣੀ ਸਮੱਸਿਆ ਜਿਹੜੀ ਚੱਲਦੀ ਆ ਰਹੀ ਹੈ।
ਮੈਡਮ, ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਆਇਆ ਕਿ
ਕੋਈ ਵੀ ਨਹੀਂ ਆਇਆ। ਸਿਰਫ ਇੱਕ ਦਿਨ ਸੈਂਪਲ ਲੈਣ ਆਏ ਸੀਗੇ ਬੋਤਲਾਂ ਦੇ ਵਿੱਚ ਵੀ ਇਹ ਗੰਦਾ ਪਾਣੀ ਆ ਰਿਹਾ ਹੈ, ਵੀ ਸਾਨੂੰ ਦੇ ਦਿਓ। ਅਸੀਂ ਉਹਨਾਂ ਨੂੰ ਦੇਤਾ ਗੰਦੇ ਪਾਣੀ ਦਾ ਸੈਂਪਲ, ਪਰ ਸਾਨੂੰ ਪਾਣੀ, ਅਸੀਂ ਫੋਨ ਕਰਦੇ ਰਹਿ ਜਾਂਦੇ ਆ, ਜਿਹੜਾ ਪਾਣੀ ਛੱਡਣ ਵਾਲਾ ਆਖਰ ਉਹ ਵੀ ਫੋਨ ਚੱਕਣਾ ਹੀ ਬੰਦ ਕਰ ਦਿੰਦਾ ਹੈ। ਸਾਡੇ ਮਹੱਲੇ 'ਚ ਸਭ ਤੋਂ ਜ਼ਿਆਦਾ ਉਹਨਾਂ ਨੂੰ ਫੋਨ ਜਾਂਦੇ ਹੋਣਗੇ, ਲੇਕਿਨ ਪਾਣੀ ਨਹੀਂ ਆਉਂਦਾ, ਬਿਲਕੁਲ ਵੀ ਆਂਦਾ ਹੀ ਨਹੀਂ। ਇਹ 6 ਮਹੀਨਿਆਂ ਤੋਂ ਤਾਂ ਸਾਡੀ ਬਹੁਤ ਵੱਡੀ ਪ੍ਰੋਬਲਮ ਹੈ। ਕਿਸੇ ਦੇ ਘਰੇ ਮੱਛੀ ਮੋਟਰ ਲੱਗੀ, ਉਹ ਇੱਕ ਬੰਦੇ ਦੇ ਘਰੇ ਲੱਗੀ, ਉਹ ਕਿੰਨਿਆਂ ਨੂੰ ਗਲੀ 'ਚ ਪਾਣੀ ਦੇ ਦੂਗਾ, ਦੱਸੋ ਤੁਸੀਂ ਮੈਨੂੰ? ਬਹੁਤ ਮੁਸ਼ਕਲ ਹੈ ਉਸ ਬੰਦੇ ਨੂੰ ਵੀ ਦੇਣਾ ਪਾਣੀ। ਅਗਲੇ ਦੀ ਵੀ ਮੱਛੀ ਮੋਟਰ ਖਰਾਬ ਹੋ ਜਾਊਗੀ ਜੇ ਉਹ ਸਾਰੀ ਗਲੀ 'ਚ ਐਂ ਹੀ ਪਾਣੀ ਵੰਡੀ ਗਿਆ ਤਾਂ।
ਕੀ ਨਾਮ ਕੀ ਹੈ ਤੁਹਾਡਾ ਭੈਣ ਜੀ?
ਹਾਂਜੀ, ਮੇਰਾ ਨਾਮ ਅੰਜੂ ਮਿਨੋਚਾ।
ਹਾਂਜੀ।
ਮੈਂ ਭਾਈ ਕੇ ਮੱਲੇ ਦੀ ਨਿਵਾਸੀ ਹਾਂ ਤੇ ਮੈਨੂੰ 20 ਸਾਲ ਹੋ ਗਏ ਇੱਥੇ। ਮੈਂ ਤਾਂ ਜਦੋਂ ਦੀ ਆਈ ਹਾਂ, ਮੈਂ ਇਹ ਪਾਣੀ ਦੀ ਕਿੱਲਤ ਦੇਖਦੀ ਹੀ ਆ ਰਹੀ ਹਾਂ। ਇੱਥੇ ਗਰਮੀਆਂ 'ਚ ਤਾਂ ਬਹੁਤ ਹੀ ਜ਼ਿਆਦਾ ਕੱਟ ਲਗਾ ਦਿੰਦੇ ਸੀ, ਪਰ ਹੁਣ ਤਾਂ ਪਿਛਲੇ 6 ਮਹੀਨੇ ਤੋਂ ਬਿਲਕੁਲ ਪਾਣੀ ਹੀ ਨਹੀਂ ਆ ਰਿਹਾ। ਅਸੀਂ ਤਾਂ ਆਪਣੀਆਂ ਮੋਟਰਾਂ ਤੇ ਪਾਈਪਾਂ ਵੀ ਠੀਕ ਕਰਾ ਕੇ ਦੇਖ ਲਈਆਂ ਕਿ ਸਾਡੀ ਪਾਈਪਾਂ 'ਚ ਤਾਂ ਕੋਈ ਦਿੱਕਤ ਨਹੀਂ ਹੈਗੀ, ਤੇ ਤਾਂ ਵੀ ਪਾਣੀ ਬਿਲਕੁਲ ਨਹੀਂ ਦੇ ਰਹੇ ਇਹ। ਅਸੀਂ ਬਹੁਤ ਨਾਰਾਜ਼ ਹਾਂ। ਅਸੀਂ ਕਿਸੇ ਨੂੰ ਇਸ ਵਾਰ ਜੇ ਕੋਈ ਵੋਟਾਂ ਮੰਗਣ ਆਣਗੇ, ਹਰ ਵਾਰ ਸਾਨੂੰ ਕਹਿ ਜਾਂਦੇ ਆ ਅਸੀਂ ਪਾਣੀ ਦੇਵਾਂਗੇ ਜੀ, ਅਸੀਂ ਤੁਹਾਨੂੰ ਦੇਵਾਂਗੇ ਸਹੂਲਤਾਂ, ਕੋਈ ਸਾਨੂੰ ਸਹੂਲਤਾਂ ਨਹੀਂ ਮਿਲ ਰਹੀਆਂ।
ਮੈਡਮ, ਇਹਦੇ ਬਾਰੇ ਕੋਈ ਐਮਸੀ ਬਾਰੇ ਨੂੰ ਵੀ ਤੁਸੀਂ ਕਿਹਾ ਕਿ ਨਹੀਂ ਕਿਹਾ?
ਹਾਂਜੀ, ਅਸੀਂ ਬੋਬੀ ਹੈਗੇ ਇੱਥੇ ਦੇ ਇਸ ਗਲੀ ਦੇ ਐਮਸੀ, ਉਹਨਾਂ ਨੂੰ ਵੀ ਕਿਹਾ ਅਸੀਂ ਕਿੰਨੇ ਵਾਰ ਕਿ ਦੇਖੋ, ਆਓ, ਸਾਡੀ ਦਿੱਕਤ ਸੋਲਵ ਕਰੋ। ਉਹ ਆ ਕੇ ਚਲੇ ਜਾਂਦੇ ਆ, ਪਰ ਸਾਨੂੰ ਕੋਈ ਸੋਲੂਸ਼ਨ ਨਹੀਂ ਮਿਲ ਰਿਹਾ ਇਸ ਚੀਜ਼ ਦਾ।